ਮੈਂ ਬਾਈ ਤਰੀਕ ਨੂੰ ਲਾਸਟ ਮੰਥ ਜੁਆਇਨ ਕੀਤਾ ਤੇ ਅੱਜ ਮੇਰਾ ਖਿਆਲ ਉੱਨੀ ਤਰੀਕ ਹੈਗੀ ਹੈ, ਤੇ ਮੈਂ ਤੇ ਇੱਕ ਮਹੀਨੇ ਦਾ ਰਿਪੋਰਟ ਕਾਰਡ ਦੇ ਰਿਹਾ ਤੁਹਾਨੂੰ। ਇਹ ਇੱਕ ਸੌ ਨੜਿੰਨਵੇਂ ਕੰਪਲੇਂਟਸ ਆਈਆਂ, it's on record. ਇੱਕ ਸੌ ਬਾਰਾਂ ਦੇ ਉੱਪਰ ਇੱਕ ਸੌ ਉਣਾਨਵੇਂ ਕੰਪਲੇਂਟਸ ਆਈਆਂ ਔਰ ਇੱਕ ਸੌ ਅੱਸੀ ਬੰਦੇ satisfied. Look at this track record ਵੀ ਜੇ ਇੱਕ ਸੌ ਉਣਾਨਵੇਂ ਚੋਂ ਇੱਕ ਸੌ ਅੱਸੀ ਬੰਦੇ ਸੈਟੀਸਫਾਈਡ ਹੈ ਤੇ it means more than ninety five percent ਬੰਦੇ ਸੈਟੀਸਫਾਈਡ ਨੇ ਪੁਲਿਸ ਦੇ ਕੰਮ ਤੋਂ।
ਜ਼ਿਲ੍ਹਾ ਪੁਲਿਸ ਮਾਲੇਰਕੋਟਲਾ ਵੱਲੋਂ ਨਿਗਰਾਨੀ ਚੌਵੀ X ਸੱਤ ਰਾਊਂਡ the clock vigilant project ਤਹਿਤ ਐਸਐਸਪੀ ਮਾਲੇਰਕੋਟਲਾ ਦੀ ਨਿਗਰਾਨੀ ਹੇਠ ਆਮ ਪਬਲਿਕ ਦੀ ਸੁਰੱਖਿਆ ਅਤੇ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ। ਇਸ ਅਧੀਨ ਛੇ ਐਮਰਜੈਂਸੀ ਰਿਸਪੌਂਸ ਵਾਹਨ ਅਤੇ ਪੀਸੀਆਰ ਮੋਟਰਸਾਈਕਲ ਚੌਵੀ ਘੰਟੇ ਕੰਮ ਕਰਨਗੇ ਅਤੇ ਸ਼ਹਿਰੀ ਅਤੇ ਪੇਂਡੂ ਖੇਤਰ ਵਿੱਚ ਕਿਸੇ ਵੀ ਐਮਰਜੈਂਸੀ ਨਾਲ ਨਜਿੱਠਣ ਲਈ ਇਹ ਵਾਹਨ ਸਦਾ ਤਤਪਰ ਰਹਿਣਗੇ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਡੀਸੀ ਮਾਲੇਰਕੋਟਲਾ ਡਾਕਟਰ ਪੱਲਵੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੁਹਿੰਮ ਦਾ ਅਸਲ ਮਕਸਦ ਨਿਗਰਾਨੀ ਚੌਵੀ ਘੰਟੇ ਹੈ, ਜਿਸ ਲਈ ਹਰ ਲੋੜੀਂਦਾ ਕਦਮ ਚੁੱਕਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿਸ ਵਾਹਨ ਵਿੱਚ ਜੋ ਵੀ ਕਮੀ ਸੀ, ਉਹ ਦੂਰ ਕਰਵਾਈ ਜਾ ਚੁੱਕੀ ਹੈ। ਉਹਨਾਂ ਕਿਹਾ ਕਿ ਪਿਛਲੇ ਦਸ ਦਿਨਾਂ ਤੋਂ ਲਗਾਤਾਰ ਉਹਨਾਂ ਨੂੰ ਲੋਕਾਂ ਦੇ ਮੈਸੇਜ ਆ ਰਹੇ ਹਨ ਅਤੇ ਲੋਕੀ ਪੁਲਿਸ ਦੀ ਪ੍ਰਸ਼ੰਸਾ ਕਰ ਰਹੇ ਹਨ। ਉਹਨਾਂ ਕਿਹਾ ਕਿ ਇਹ ਪ੍ਰੋਜੈਕਟ ਸੀਐਮ ਪੰਜਾਬ ਅਤੇ ਡੀਜੀਪੀ ਪੰਜਾਬ ਦਾ ਪ੍ਰੋਜੈਕਟ ਹੈ, ਤਾਂ ਜੋ ਲੋਕਾਂ ਨੂੰ ਸੁਰੱਖਿਆ ਦਿੱਤੀ ਜਾਵੇ। ਇਸ ਤੋਂ ਬਾਅਦ ਡੀਸੀ ਮੈਡਮ ਡਾਕਟਰ ਪੱਲਵੀ ਦੁਆਰਾ ਹਰੀ ਝੰਡੀ ਦੇ ਕੇ ਇਨ੍ਹਾਂ ਵਾਹਨਾਂ ਨੂੰ ਰਵਾਨਾ ਕੀਤਾ ਗਿਆ।
ਅ, ਜ਼ਿਲ੍ਹਾ ਪੁਲਿਸ ਦੇ ਵੱਲੋਂ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਐਂਡ ਗਾਈਡੈਂਸ ਹੇਠ ਅੱਜ ਇੱਥੇ ਨਿਗਰਾਨੀ ਚੌਵੀ ਘੰਟੇ ਪ੍ਰੋਜੈਕਟ ਦੀ ਸ਼ੁਰੂਆਤ ਨੂੰ ਲਾਂਚ ਕੀਤਾ ਜਾ ਰਿਹਾ ਹੈ। ਜਨਰਲ ਪਬਲਿਕ ਦੀ ਸੁਰੱਖਿਆ, ਸੇਫਟੀ ਐਂਡ ਸਿਕਿਉਰਿਟੀ ਨੂੰ ਪ੍ਰਾਇਓਰਿਟੀ ਦਿੰਦੇ ਹੋਏ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਹਦੇ ਵਿੱਚ ਛੇ ਐਮਰਜੈਂਸੀ ਰਿਸਪਾਂਸ ਵਹੀਕਲਸ ਦੇ ਨਾਲ ਪੀਸੀਆਰ ਬਾਈਕਸ, ਜਿਵੇਂ ਤੁਸੀਂ ਦੇਖ ਰਹੇ ਹੋ, ਅ, ਇਹ ਇੱਥੇ ਰਾਊਂਡ ਦ ਕਲੌਕ ਕੰਮ ਕਰਨਗੀਆਂ। ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੈ, ਬੀ it rural area ਜਾਂ ਫਿਰ ਅਰਬਨ ਏਰੀਆ ਦੇ ਵਿੱਚ ਕੋਈ ਵੀ ਮੈਡੀਕਲ ਐਮਰਜੈਂਸੀ, ਕੋਈ ਹੋਰ ਅ, ਕੋਈ ਵੀ ਕੁਦਰਤੀ ਆਫਤ ਆਂਦੀ ਹੈ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਐਕਸੀਡੈਂਟ, ਕੋਈ ਕੇਸ ਹੈ ਜਿਹਦੇ ਵਿੱਚ ਪਬਲਿਕ ਨੂੰ ਅ, ਕੋਈ ਹੈਲਪ ਚਾਹੀਦੀ ਹੈ, ਤਾਂ ਉਹ ਇਮੀਡੀਏਟਲੀ ਇੱਕ ਸੌ ਬਾਰਾਂ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੈ। ਐਂਡ ਜਿਹੜਾ ਅੱਗੇ ਇਹ ਨੈਟਵਰਕ ਚੱਲੇਗਾ, ਜਿਹਦੇ ਨਾਲ ਇਹ ਐਮਰਜੈਂਸੀ ਰਿਸਪਾਂਸ ਵਹੀਕਲਸ ਦਾ ਜਿਹੜਾ ਹੈ ਉਹ ਮੌਕੇ ਤੇ ਪਹੁੰਚਣਗੀਆਂ ਤੇ ਲੋਕਾਂ ਨੂੰ ਜਿਹੜੀ ਹੈਲਪ ਪ੍ਰੋਵਾਈਡ ਕੀਤੀ ਜਾਏਗੀ। ਜਿਹੜਾ ਅਰਬਨ ਏਰੀਆ ਦੇ ਵਿੱਚ ਹੈ, ਉਹਦੇ ਵਿੱਚ ਅ, ਜਿਹੜਾ ਰਿਸਪਾਂਸ ਟਾਈਮ ਹੈ, that will be around ਪੰਦਰਾਂ minute, ਪੰਦਰਾਂ around ten to fifteen minutes, and rural area ਦੇ ਵਿੱਚ ਇਹ ਰਹੇਗਾ ਵੀ ਵੀਹ ਮਿੰਟ ਦੇ ਆਸ-ਪਾਸ। ਤੇ ਮੈਂ ਬਹੁਤ ਹੀ I believe ਕਿ it's a very noble initiative, ਬਹੁਤ ਹੀ ਅੱਛਾ ਉਪਰਾਲਾ ਹੈ, ਕਿਉਂਕਿ ਆਮ ਤੌਰ ਤੇ ਜਿਹੜਾ ਹੈਗਾ ਇਹੋ ਜਿਹੇ ਏਰੀਆਜ਼ ਦੇ ਵਿੱਚ ਜੇ ਕੋਈ ਵੀ ਮੁਸੀਬਤ ਦੇ ਵਿੱਚ ਆਉਂਦਾ ਹੈ, ਹੁਣ ਜਿਵੇਂ ਕੋਈ ਐਕਸੀਡੈਂਟ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਮਰਜੈਂਸੀ ਹੈ ਜਿੱਥੇ ਕੋਈ ਨਹੀਂ ਰੀਚ ਆਊਟ ਕਰ ਸਕਦਾ, ਸੋ ਇਹ ਉਪਰਾਲਾ ਹੈ ਕਿ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਤੁਹਾਡੇ ਨਾਲ ਹੈ। ਸੋ ਇੱਕ ਸੈਂਸ ਆਫ ਸਿਕਿਉਰਿਟੀ, ਇੱਕ ਸੇਫਟੀ ਜ਼ਰੂਰ ਹੈਗੀ ਹੈ ਜਿਹੜੀ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਇਹ ਵੀ ਅਪੀਲ ਹੈ ਸਿਟੀਜ਼ਨਸ ਨੂੰ ਕਿ ਜੇ ਉਹਨਾਂ ਨੂੰ ਲੱਗਦਾ ਹੈਗਾ ਕਿ ਕੋਈ ਵੀ ਕਿਤੇ ਵੀ ਐਨੀਬਡੀ, ਜੇ ਕੋਈ ਆਪ ਨਹੀਂ ਕਾਲ ਕਰ ਸਕਦਾ ਜਾਂ ਤੁਸੀਂ ਕੋਈ ਅਕ੍ਰੋਸ ਕਰ ਰਹੇ ਹੋ, ਕਿਸੇ ਨੂੰ ਮਦਦ ਚਾਹੀਦੀ ਹੈ ਐਂਡ ਤੁਹਾਨੂੰ ਲੱਗਦਾ ਹੈਗਾ ਕਿ ਤੁਸੀਂ ਆਪਣਾ ਜ਼ਰੂਰ ਐਜ਼ ਅ ਸਿਟੀਜ਼ਨਸ਼ਿਪ ਤੁਸੀਂ ਆਪਣੀ ਰਿਸਪੌਂਸਿਬਿਲਿਟੀ ਵੀ ਪੂਰੀ ਨਿਭਾਓ, ਤੁਸੀਂ ਆਪ ਵੀ ਕਾਲ ਕਰ ਸਕਦੇ ਹੋ ਕਿ ਤੁਸੀਂ ਇੱਥੇ ਪੁਲਿਸ ਨੂੰ ਇਨਫੋਰਮ ਕਰ ਸਕਦੇ ਹੋ ਕਿ ਇੱਥੇ ਪਹੁੰਚੋ ਤੇ ਇਹਨਾਂ ਦੀ ਮਦਦ ਕਰੋ। ਐਂਡ
ਸ਼ਹਿਰ ਲਈ ਕਿੰਨੀਆਂ ਗੱਡੀਆਂ ਰਿਜ਼ਰਵ ਨੇ ਜੀ, ਵਿਲੇਜ ਲਈ ਕਿੰਨੀਆਂ?
ਸ਼ਹਿਰ ਦੇ ਲਈ ਛੇ, ਜ਼ਿਲ੍ਹੇ ਦੇ ਵਿੱਚ ਛੇ P C R teams, P C R bikes and emergency response vehicles ਹੈ, ਇੱਕ ਗੱਡੀ ਪਰ ਥਾਣਾ। ਡਿਟੇਲ ਤੁਹਾਨੂੰ ਐਸਐਸਪੀ ਸਾਹਿਬ ਵੀ ਦੱਸਣਗੇ। ਤੇ ਇੱਕ ਗੱਡੀ ਹੈਗੀ ਹੈ ਜਿਹੜੀ ਇੱਕ ਪੁਲਿਸ ਸਟੇਸ਼ਨ ਨੂੰ ਡੈਡੀਕੇਟਡ ਹੈ। Thank you.
ਇਹ ਜਿਹੜੇ ਮਲੇਰਕੋਟਲੇ 'ਚ ਮੋਬਾਈਲ ਖੋਹਣ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਮੈਡਮ, ਉਹਦੇ 'ਚ ਵੀ ਕੁਛ ਰਿਲੀਫ ਦਊਗੀ?
ਦੇਖਿਓ, ਇਹ this is in general he public safety security ਦੇ ਪਿੱਛੇ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਾਰਦਾਤ ਹੈ, ਪੀਸੀਆਰ ਬਾਈਕਸ ਹੁਣ ਤੁਸੀਂ ਦੇਖੋਗੇ ਦੇ ਇਹਨਾਂ ਦੀ ਮੋਬਿਲਿਟੀ ਜ਼ਿਆਦਾ ਹੋਏਗੀ, ਵਿਜ਼ਿਬਿਲਿਟੀ ਜ਼ਿਆਦਾ ਹੋਏਗੀ ਐਂਡ ਜੇ ਜਿੱਥੇ।
ਜਿਹੜਾ ਫਾਲਟ ਆ, ਉਹ ਤਾਂ ਅਸੀਂ ਆਲਰੇਡੀ ਕਰਦੇ ਹਾਂ। ਚਾਹੇ ਹੁਣ ਜਿਹੜਾ ਅੱਜ ਦਾ ਪਰਪਸ ਹੈ, ਬੇਸਿਕ ਪਰਪਸ ਹੈ ਵੀ ਜਿੱਦਾਂ ਅਸੀਂ ਮੈਡਮ ਨੇ ਦੱਸਿਆ ਵੀ ਨਿਗਰਾਨੀ ਚੌਵੀ ਘੰਟੇ, ਵੀ ਜਿਹੜੀ ਸਾਡੀ ਪੁਲਿਸ ਦੀ ਬੇਸਿਕ ਡਿਊਟੀ ਹੈ ਵੀ ਤੁਸੀਂ ਸੈਂਸ ਆਫ ਸਿਕਿਉਰਿਟੀ ਪ੍ਰਵੇਲ ਕਰਨੀ ਹੈ, ਉਹ ਕਿੱਦਾਂ ਹੋਏਗੀ? ਹੁਣ ਆਪਾਂ ਦੇਖਿਆ, ਮੈਡਮ ਨੂੰ ਮੈਂ ਦਿਖਾ ਰਿਹਾ ਸੀ ਵੀ ਆਪਾਂ ਅੱਠ ਗੱਡੀਆਂ ਆਲਰੇਡੀ ਪੁਲਿਸ ਸਟੇਸ਼ਨ ਦੀਆਂ ਵਿੱਚ ਲਾਈਆਂ ਹੋਈਆਂ ਸੀ, ਬਟ ਉਹਨਾਂ ਦੇ ਵਿੱਚ ਉਹ ਵਾਲੇ ਸਾਧਨ ਨਹੀਂ ਸੀਗੇ। ਐਮਰਜੈਂਸੀ ਦੇ ਵਿੱਚ ਤੁਹਾਨੂੰ ਪਬਲਿਕ ਨੂੰ ਐਡਰੈਸ ਕਰਨਾ ਪੈਂਦਾ, ਪਬਲਿਕ ਐਡਰੈਸ ਸਿਸਟਮ ਨਹੀਂ ਸੀਗਾ। ਉੱਪਰ ਫਲਿਕਰਿੰਗ ਲਾਈਟਸ ਹੁੰਦੀ ਆ ਰਾਤ ਨੂੰ, ਜੇ ਦੋ ਮੁਲਾਜ਼ਮ ਵੀ ਆ, ਜ਼ਿਆਦਾ ਨਹੀਂ ਫੋਰਸ, ਬਟ ਲਾਈਟ ਹੂਟਰ ਵੱਜਦਾ ਤੇ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਪੁਲਿਸ ਆ ਗਈ ਹੈ। ਸਾਡੀ ਉਹਦੇ ਨਾਲ ਮੋਬਿਲਿਟੀ ਜ਼ਿਆਦਾ ਵਧੀਆ ਹੋ ਜਾਂਦੀ ਹੈ। ਉਹ ਤੋਂ ਇਲਾਵਾ ਜਿਹੜਾ ਅਸੀਂ ਐਮਰਜੈਂਸੀ ਰਿਸਪੌਂਸ ਦੇ ਵਹੀਕਲ ਸੀਗੇ ਸਾਡੇ ਇੱਥੇ, ਅਸੀਂ ਉਹਨਾਂ ਨੂੰ ਦੁਬਾਰਾ ਠੀਕ ਕਰਵਾਇਆ, ਅਸੀਂ ਉਹਨਾਂ ਨੂੰ ਔਨ ਰੋਡ ਕੀਤਾ ਹੈਗਾ। ਹਰੇਕ ਥਾਣੇ ਨੂੰ ਮੈਡਮ ਨੇ ਦੱਸਿਆ ਵੀ ਇੱਕ ਇੱਕ ਵਹੀਕਲ ਅਸੀਂ ਅਲਾਟ ਕੀਤਾ। ਐਸਐਚਓ ਦਾ ਵਹੀਕਲ ਆਲਰੇਡੀ ਉੱਥੇ ਹੋ ਗਿਆ, it means two vehicles are there, ਵੀ ਇੱਕ ਐਸਐਚਓ ਵਾਲਾ ਹੋ ਗਿਆ, ਇੱਕ ਐਮਰਜੈਂਸੀ ਰਿਸਪੌਂਸ ਵਹੀਕਲ ਹੋ ਗਿਆ। ਹੁਣ ਤੁਹਾਨੂੰ ਜਾਂ ਮੈਨੂੰ ਕਿਸੇ ਨੂੰ ਵੀ ਲੋੜ ਪੈਂਦੀ ਆ, ਸਾਡੇ ਕੋਲ ਇੱਕ ਇੱਕ ਦੋ ਇੱਕ ਯੂਨੀਵਰਸਲ ਨੰਬਰ। ਇਹ ਤੋਂ ਇਲਾਵਾ ਅਸੀਂ ਵਹੀਕਲਸ ਦੇ ਉੱਪਰ ਆਪਣੇ ਕੰਟਰੋਲ ਰੂਮ ਦੇ ਨੰਬਰ ਵੀ ਲਿਖਾਏ ਆ ਵੀ ਜੇ ਕਿਸੇ ਨੂੰ ਵੀ, ਸਾਡੀ ਧੀ ਨੂੰ, ਸਾਡੀ ਭੈਣ ਨੂੰ, ਕਿਸੇ ਬੰਦੇ ਨੂੰ ਵੀ ਲੋੜ ਪੈਂਦੀ ਆ, ਉਹਦੇ ਕੋਲ ਇੱਕ ਨੰਬਰ ਹੋਏਗਾ ਜਿੱਥੇ ਉਹ ਕਾਲ ਕਰੇਗਾ ਤੇ ਪੁਲਿਸ ਉੱਥੇ ਕੋਸ਼ਿਸ਼ ਕਰੇਗੀ ਜਲਦੀ ਤੋਂ ਜਲਦੀ ਪਹੁੰਚਣ।
ਜਿੱਦਾਂ ਅਸੀਂ ਦੱਸਿਆ, ਇਹ ਆਲਰੇਡੀ ਸਿਸਟਮ ਅਸੀਂ ਪਿਛਲੇ ਦਸ ਦਿਨਾਂ ਤੋਂ ਇਨ ਪਲੇਸ ਕੀਤਾ ਹੋਇਆ। They are doing a very good job. ਬੜੇ ਅੱਛੇ ਫੀਡਬੈਕ ਹੈਗੇ ਆ ਮੇਰੇ ਕੋਲ, ਮੈਂ ਤੁਹਾਨੂੰ ਬਾਅਦ ਤੋਂ ਸੋਸ਼ਲ ਮੀਡੀਆ 'ਚ ਸ਼ੇਅਰ ਕਰੂੰਗਾ। ਲੋਕਾਂ ਦੇ ਐਸਐਮਐਸ ਆਏ ਆ ਮੇਰੇ ਕੋਲ ਕਿ ਅਸੀਂ ਫਸਟ ਟਾਈਮ ਦੇਖਿਆ ਜੀ ਅਹਿਮਦਗੜ੍ਹ ਦੇ ਵਿੱਚ ਕੋਈ ਗੱਡੀ ਹੈਗੀ ਆ, ਕਿਤੇ ਟ੍ਰੈਫਿਕ ਠੀਕ ਕਰਵਾ ਰਹੇ ਨੇ, ਕਿਤੇ ਐਕਸੀਡੈਂਟ ਵਾਲਿਆਂ ਨੂੰ ਡੀਲ ਕਰ ਰਹੇ ਨੇ, ਕਿਤੇ ਏਟੀਐਮ ਚੈੱਕ ਕਰ ਰਹੇ ਨੇ, ਕਿਤੇ ਰਾਤ ਨੂੰ ਜਿਹੜੇ ਧੁੰਦ ਪੈ ਰਹੀ ਹੈ ਤਾਂ ਲੋਕਾਂ ਨੂੰ ਟ੍ਰੈਫਿਕ ਨੂੰ ਅਲਰਟ ਕਰ ਰਹੇ ਆ ਵੀ ਤੁਸੀਂ ਇਸ ਸਾਈਡ ਤੋਂ ਇਸ ਸਾਈਡ ਤੇ ਜਾਓ। ਸੋ ਜਿਹੜੀਆਂ ਨਿੱਕੀਆਂ ਨਿੱਕੀਆਂ ਪ੍ਰੋਬਲਮਸ ਆ ਆਪਣੀਆਂ ਵੀ ਸੀਟ ਬੈਲਟ ਨਹੀਂ ਲਾਈ ਜਾਂ ਕੁਛ ਨਹੀਂ ਕੀਤਾ, ਉਹ ਤਾਂ ਸਾਡਾ ਕੰਮ ਹੈਗਾ, ਸਾਡੀ ਜੌਬ ਹੈ। ਜਿੱਥੇ ਕਾਨੂੰਨ ਬਣ ਗਿਆ, ਉਹਨੂੰ ਇੰਪਲੀਮੈਂਟ ਇੰਪਲੀਮੈਂਟ ਪੁਲਿਸ ਨੇ ਕਰਨਾ। ਬਟ ਜਿਹੜਾ ਇਹ ਵਾਲਾ ਰਿਸਪੌਂਸ ਟਾਈਮ ਹੈਗਾ, ਸਾਡੀ ਗਵਰਨਮੈਂਟ ਦੀ ਪਹਿਲ ਹੈਗੀ ਹੈ ਵੀ ਵਿਜ਼ਿਬਿਲਟੀ ਆਫ ਜਿਹੜੀ ਫੋਰਸ ਹੈਗੀ ਆ, ਉਹ ਆਪਾਂ ਦਫ਼ਤਰਾਂ 'ਚ ਨਹੀਂ ਰੱਖਣੀ, ਉਹਨੂੰ ਆਪਾਂ ਸੜਕਾਂ ਤੇ ਲਾਉਣਾ। ਜਿਹੜੀ ਪੁਲਿਸ ਦੀਆਂ ਗੱਡੀਆਂ, ਉਹ ਪੁਲਿਸ ਲਾਈਨਾਂ 'ਚ ਨਹੀਂ ਖੜੀਆਂ ਹੋਣਗੀਆਂ, ਉਹ ਸੜਕਾਂ ਤੇ ਖੜੀਆਂ ਹੋਣਗੀਆਂ। ਇਹ ਡੀਜੀਪੀ ਪੰਜਾਬ, ਸੀਐਮ ਪੰਜਾਬ ਦਾ ਪ੍ਰੋਜੈਕਟ ਹੈਗਾ। ਅਸੀਂ ਇਹਨੂੰ ਇੱਥੇ ਮਲੇਰਕੋਟਲੇ 'ਚ ਅੱਜ ਲਾਂਚ ਕੀਤਾ ਹੈਗਾ, ਮੈਡਮ ਨੇ ਕੀਤਾ, ਡੀਸੀ ਮੈਡਮ ਨੇ, ਔਰ ਮੈਂ ਆਸ ਕਰਦਾ ਵੀ ਲੋਕਾਂ ਨੂੰ ਇਹਦਾ ਕਾਫੀ ਫਾਇਦਾ ਹੋਏਗਾ। ਇਹ ਮਲਟੀ ਟਾਸਕਿੰਗ ਕੰਮ ਕਰਨਗੇ। ਜੇ ਸਵੇਰੇ ਕੁੜੀਆਂ ਦੇ ਸਕੂਲ ਲੱਗਣ ਦਾ ਟਾਈਮ ਆ, ਇਹ ਉੱਥੇ ਡਿਊਟੀ ਕਰ ਰਿਹਾ ਹੋਣਾ। ਤੁਸੀਂ ਬਾਹਰ ਰੋਡ ਤੇ ਦੇਖੋ, ਅਸੀਂ ਰੈਗੂਲਰਲੀ ਇਸ ਕਾਲਜ ਨੂੰ ਮੋਨੀਟਰ ਕਰਦੇ ਹਾਂ ਰੋਡ ਨੂੰ। ਇੱਥੇ ਈਵ ਟੀਜ਼ਿੰਗ ਦੀ ਬੜੀ ਸ਼ਿਕਾਇਤ ਸੀਗੀ ਵੀ ਲੋਕੀ ਮੁੰਡੇ ਤਿੰਨ ਆ ਰਹੇ ਆ ਜੀ ਚੜ੍ਹ ਚੜ੍ਹ ਕੇ, ਬੱਚੀਆਂ ਨੇ ਕਾਲਜ ਨੂੰ ਆਉਣਾ ਹੁੰਦਾ। ਉਹ ਤੋਂ ਬਾਅਦ ਵਾਲਾ ਟਾਈਮ ਸਾਡਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦਾ ਸ਼ੁਰੂ ਹੋ ਜਾਂਦਾ, ਇਹ ਬੈਂਕਾਂ ਦੇ ਆਲੇ ਦੁਆਲੇ, ਏਟੀਐਮ ਦੇ ਆਲੇ ਦੁਆਲੇ ਉੱਥੇ ਰਹਿਣਗੇ। ਫਿਰ ਸਾਡਾ ਸ਼ਾਮ ਦਾ ਟਾਈਮ ਆਉਂਦਾ, ਉਦਾਂ ਦੀ ਪੁਲਿਸਿੰਗ ਕਰਨਗੇ। ਅਰਲੀ ਮਾਰਨਿੰਗ ਸੈਰ ਵਾਲਿਆਂ ਨੂੰ ਇਹ ਸੈਰ ਕਰਵਾ ਰਹੇ ਆ। ਸੋ ਜੋ ਸਾਡੀ ਬੇਸਿਕ ਪਰਪਸ ਹੈ ਇਸ ਕੰਮ ਦਾ, ਉਹ ਹੈਗਾ ਸੈਂਸ ਆਫ ਸਿਕਿਉਰਿਟੀ, ਵੀ ਸਾਨੂੰ ਆਲੇ ਦੁਆਲੇ ਆਪਣੀ ਪੁਲਿਸ ਨਜ਼ਰ ਆਵੇ, ਸਾਨੂੰ ਲੋੜ ਪੈਣ ਤੇ ਅਸੀਂ ਉਹਨੂੰ ਕਾਲ।
ਜੇਕਰ ਗੱਲ ਕੀਤੀ ਜਾਵੇ ਸਰ, ਤਾਂ ਆਮ ਲੋਕਾਂ ਦੇ ਜਿਹੜੇ ਹੈਗੇ ਆ ਸੀਟ ਬੈਲਟ ਦੇ ਚਲਾਨ ਕੀਤੇ ਜਾਂਦੇ ਆ। ਹੁਣ ਤੁਹਾਡੇ ਸਾਹਮਣੇ ਇੱਕ ਗੱਡੀ ਦੇ ਵਿੱਚ ਕਿਸੇ ਡਰਾਈਵਰ ਨੇ ਜਾਂ ਜਿਹੜੇ ਨਾਲ ਬੈਠੇ ਸੀ ਅਧਿਕਾਰੀ, ਉਹਨਾਂ ਨੇ ਸੀਟ ਬੈਲਟ ਨਹੀਂ ਲਾਈ ਹੋਈ ਹੈਗੀ, ਕੀ ਕਹੋਗੇ ਜੀ?
ਚਲੋ ਵੈਸੇ ਤਾਂ ਜੀ ਮੇਰੇ ਡਰਾਈਵਰ ਵੀ ਜਿਹੜੇ ਹਰ ਵੇਲੇ ਗੱਡੀ ਦੀ ਸੀਟ ਬੈਲਟ ਲਾਉਂਦੇ ਔਰ ਮੈਂ ਲਵਾਉਣਾ ਇਹਨਾਂ ਦੀ।
ਨਾ ਹੁਣ ਤਾਂ ਸਾਰੇ ਦੀ ਟੋਟਲੀ।
ਬਾਕੀ ਅੱਜ ਦਾ ਜਿਹੜਾ ਪਰਪਸ ਆ, ਅੱਜ ਦਾ ਪੁਆਇੰਟ ਆ ਕਿ ਸਾਡੇ ਕੋਲ ਡਰਾਈਵਰ ਜਿਹੜਾ ਹੈਗਾ ਸੀ, ਐਮਰਜੈਂਸੀ 'ਚ ਇਹ ਸਾਰਾ ਕੰਮ ਕਰ ਰਹੇ ਸੀ ਅੱਜ ਦਾ। ਕਿਤੇ ਸਾਡਾ ਕੋਈ ਹੌਲਦਾਰ ਚਲਾ ਰਿਹਾ, ਕਿਸੇ ਕੋਈ ਡਰਾਈਵਰ ਚਲਾ ਰਿਹਾ ਜਾਂ ਨਹੀਂ ਚਲਾ ਰਿਹਾ, ਬਟ ਜਦੋਂ ਇਹਨਾਂ ਨੇ ਹੁਣ ਫੀਲਡ 'ਚ ਜਾਣਾ, ਇਹਨਾਂ ਨੇ ਸਾਰਾ ਕੁਝ ਕਰਕੇ ਜਾਣਾ।
ਸਰ, ਇੱਕ ਬੜੀ ਸਮੱਸਿਆ ਇਹ ਹੈ ਕਿ ਜਿਹੜਾ ਟੈਲੀਫੋਨ ਖੋਹਣ ਔਰ ਮੋਬਾਈਲ ਖੋਹਣ ਦਾ ਜਿਹੜਾ ਸਿਸਟਮ ਹੈ, ਪਿਛਲੇ ਦੋ ਸਾਲ ਤੋਂ ਰੈਗੂਲਰ ਚੱਲ ਰਿਹਾ ਔਰ ਪੁਲਿਸ ਹਜੇ ਤੱਕ ਇਹ ਤੇ ਕੋਈ ਹੱਲ ਨਹੀਂ ਕਰ ਸਕੀ ਹੈ।
ਚਲੋ ਮੈਂ ਨਾ ਦੇਖੋ, ਮੈਂ ਬਾਈ ਮੈਂ ਬਾਈ ਤਰੀਕ ਨੂੰ ਲਾਸਟ ਮੰਥ ਜੁਆਇਨ ਕੀਤਾ ਤੇ ਅੱਜ ਮੇਰਾ ਖਿਆਲ ਉੱਨੀ ਤਰੀਕ ਹੈਗੀ ਹੈ, ਤੇ ਮੈਂ ਤੇ ਇੱਕ ਮਹੀਨੇ ਦਾ ਰਿਪੋਰਟ ਕਾਰਡ ਦੇ ਰਿਹਾ ਤੁਹਾਨੂੰ।
ਹੱਲ ਪੈ ਗਈ ਸਰ ਇਸ ਨਾਲ?
ਇਹ ਇੱਕ ਸੌ ਉਣਾਨਵੇਂ ਕੰਪਲੇਂਟਸ ਆਈਆਂ, it's on record. ਇੱਕ ਸੌ ਬਾਰਾਂ ਦੇ ਉੱਪਰ ਇੱਕ ਸੌ ਉਣਾਨਵੇਂ ਕੰਪਲੇਂਟਸ ਆਈਆਂ ਔਰ ਇੱਕ ਸੌ ਅੱਸੀ ਬੰਦੇ satisfied. Look at this track record ਵੀ ਜੇ ਇੱਕ ਸੌ ਉਣਾਨਵੇਂ ਚੋਂ ਇੱਕ ਸੌ ਅੱਸੀ ਬੰਦੇ ਸੈਟੀਸਫਾਈਡ ਹੈ ਤੇ it means more than ninety five percent ਬੰਦੇ ਸੈਟੀਸਫਾਈਡ ਨੇ ਪੁਲਿਸ ਦੇ ਕੰਮ ਤੋਂ। ਬਾਕੀ ਜਿਹੜੀਆਂ ਤੁਸੀਂ ਕ੍ਰਾਈਮ ਦੀ ਗੱਲ ਕਰ ਰਹੇ ਆ, ਸਾਰਾ ਕੁਝ ਸਾਡੇ ਨੋਟਿਸ 'ਚ ਹੈਗਾ। ਅਸੀਂ ਬੜਾ ਇੱਕ ਰੋਡ ਮੈਪ ਬਣਾਇਆ ਹੋਇਆ ਹਰੇਕ ਕੰਮ ਦਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਅਸੀਂ ਸਤਾਈਆਂ ਆਪਣੇ ਇਹਨਾਂ ਦਿਨਾਂ ਦੇ ਵਿੱਚ ਮੇਰਾ ਖਿਆਲ ਦੋ ਸੌ ਤੋਂ ਵੱਧ ਬੰਦੇ ਆਪਣੇ ਪਰਚਿਆਂ ਵਾਲੇ ਅਰੈਸਟ ਕਰ ਚੁੱਕੇ।
ਜਿਹੜੇ ਲੋਕੀ ਸਾਡੇ ਕੋਲ ਬਾਰ-ਬਾਰ ਆ ਰਹੇ ਸੀ ਵੀ ਮੇਰਾ ਕੇਸ ਹੈ ਜੀ, ਬੰਦਾ ਨਹੀਂ ਫੜ ਹੋਇਆ, ਮੇਰਾ ਜਿਹੜਾ ਅ, ਮਕਸਦ ਆ ਉਹ ਕੰਪਲੀਟ ਨਹੀਂ ਹੋਇਆ, ਉਹ ਅਸੀਂ ਦੋ ਸੌ ਤੋਂ ਉੱਪਰ ਬੰਦਾ ਫੜ ਚੁੱਕੇ ਹਾਂ। ਨਸ਼ੇ ਦੇ ਅਸੀਂ ਦੋ ਤਿੰਨ ਵੀਕਐਂਡਸ ਦੇ ਉੱਪਰ ਸਪੈਸ਼ਲ ਕੰਪੇਨਸ ਲਾਈਆਂ, ਉਹਦੇ ਉੱਪਰ ਸਾਨੂੰ ਬੜੀਆਂ ਰਿਕਵਰੀਜ਼ ਹੋ ਰਹੀਆਂ। ਸਾਡੇ ਕੋਲ ਇੰਨੀਆਂ ਫੀਡਬੈਕ ਆ ਗਈਆਂ ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ, ਅਸੀਂ ਉਹਨਾਂ ਨੂੰ ਅੱਗੇ ਲਾਈਨ ਅਪ ਕਰ ਰਹੇ ਹਾਂ। ਸੋ ਸਾਰਾ ਕੁਝ ਪਾਈਪਲਾਈਨ 'ਚ ਹੈਗਾ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਜ਼ਰ ਹੀ ਆ ਜਾਣਾ। ਬਾਕੀ ਤਾਂ ਅਸੀਂ ਗੱਲਾਂ ਕਰਨ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਤਾਂ ਕੰਮ ਕਰਨ ਵਾਲਿਆਂ ਚੋਂ ਹਾਂ, ਐਂਡ ਜਿਹੜਾ ਕੰਮ ਹੈਗਾ ਉਹ ਹਰੇਕ ਨੂੰ ਨਜ਼ਰ ਆ ਜਾਣਾ। Thank you.